ਪੰਜਾਬੀ ਦੀਆਂ ਲਿਖਤਾਂ ਵਿੱਚ ਸਰਦਾਰ ਕਪੂਰ ਸਿੰਘ ਦੀ ਸ਼ੈਲੀ ਵੀ ਇੱਕ ਨਿੱਗਰ ਤੇ ਮੌਲਿਕ ਸ਼ੈਲੀ ਹੈ, ਉਸ ਵਰਗਾ ਕੋਈ ਹੋਰ ਨਹੀਂ ਲਿਖ ਸਕਿਆ। ਕਿਉਂ ਹੈ? ਕਿਉਂਕਿ ਉਹਨਾਂ ਦੇ ਕੋਲ ਬੋਲੀ ਦਾ ਬਹੁਤ ਵੱਡਾ ਭੰਡਾਰ ਹੈ। ਚਾਹੇ ਉਹ ਸੰਸਕ੍ਰਿਤ ਦੇ, ਚਾਹੇ ਉਹ ਪਾਲੀ ਤੱਕ ਉਹਦੀਆਂ ਜੜਾਂ ਜਾਂਦੀਆਂ ਨੇ, ਚਾਹੇ ਦੂਜੇ ਪਾਸਿਓਂ ਅਰਬੀ ਤੇ ਪਰਸੀਅਨ ਦੀਆਂ ਉਹਨਾਂ ਦੇ ਕੋਲ ਚੀਜ਼ਾਂ ਹਨ, ਜਾਂ ਫਿਰ ਅੰਗਰੇਜ਼ੀ ਤੇ ਫਰਾਂਸੀਸੀ ਭਾਸ਼ਾ ਤੱਕ ਉਹਨਾਂ ਦੀ ਪਹੁੰਚ ਜਾਂਦੀ ਹੈ, ਤਾਂ ਉਹ ਬੋਲੀ ਦੇ ਇੱਕ ਸਿਰਦਾਰ ਨੇ, ਜਿਹਦਾ ਕਰਕੇ ਉਹਨਾਂ ਦੀ ਜਿਹੜੀ ਸ਼ੈਲੀ ਹੈ, ਜਦੋਂ ਉਹ ਲਿਖਦੇ ਨੇ ਲੇਖ, ਭਾਵੇਂ ਉਹ ਮੋਹਿੰਜੋਦੜੋ ਬਾਰੇ ਲਿਖਦੇ ਆ, ਭਾਵੇਂ ਉਹ ਨਿੱਕੇ ਬੱਚਿਆਂ ਨੂੰ ਕਿਸੇ ਜਾਨਵਰ ਦੇ ਬਾਰੇ, ਕਿਸੇ ਸਪੀਸੀਜ਼ ਬਾਰੇ ਵੀ ਦੱਸਣ, ਚਾਹੇ ਉਹ ਪਲੱਸ 1, 2 ਚ ਪੜ੍ਹਦੇ ਬੱਚਿਆਂ ਨੂੰ ਖਗੋਲ ਵਿਦਿਆ ਬਾਰੇ ਦੱਸਦੇ ਹੋਣ, ਜਦੋਂ ਲੱਖ ਆਕਾਸਾਂ ਆਕਾਸ ਲਿਖਦੇ ਆ, ਤਾਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਬੋਲੀ ਦਾ ਘੇਰਾ ਕਿੰਨਾ ਵਸੀਹ ਹੈ ਤੇ ਕੀ ਉਹਦੀ ਸ਼ਬਦਾਵਲੀ ਹੈ। ਜਦੋਂ ਫਿਰ ਉਹ ਵਿਗਿਆਨ ਦੀਆਂ ਬਾਰੀਕੀਆਂ ਬਾਰੇ ਲਿਖਣ ਲੱਗਦੇ ਨੇ ਤਾਂ ਫਿਰ ਉਹਨਾਂ ਨੂੰ ਵਿਗਿਆਨ ਦੀ ਉਸ ਵੇਲੇ ਦੁਨੀਆ ਵਿੱਚ ਚੱਲ ਰਹੀ ਖੋਜ ਦਾ ਵੀ ਪੂਰਾ ਪਤਾ ਹੁੰਦਾ ਤੇ ਉਸੇ ਹੀ ਜਿਹੜੀ ਟਰਮੀਨੋਲੋਜੀ ਹੈ ਉਹਦੇ ਬਰਾਬਰ ਦਾ ਆਪਣੀ ਪਰੰਪਰਾ ਚੋਂ ਸ਼ਬਦ ਲੱਭ ਕੇ ਲਿਖਣ ਦੀ ਕੋਸ਼ਿਸ਼ ਕਰਦੇ। ਜਦੋਂ ਉਹ ਧਰਮ ਤੇ ਲਿਖਦੇ ਆ ਤੇ ਚਾਹੇ ਉਹਨਾਂ ਨੂੰ ਪਾਲੀ ਚੋਂ ਲਫ਼ਜ਼ ਲੱਭ ਕੇ ਲਿਆਉਣਾ ਪਵੇ, ਚਾਹੇ ਉਹਨਾਂ ਨੂੰ ਅਰਬੀ ਚੋਂ ਲੱਭ ਕੇ ਲਿਆਉਣਾ ਪਵੇ, ਜਾਂ ਵੱਡੇ ਜਿਹੜੇ ਦੁਨੀਆ ਦੇ ਮਸਲੇ ਨੇ, ਜਦੋਂ ਵਹਿਦਤੁਲ ਵਜੂਦ ਤੇ ਵਹਿਦਤੁਲ ਸ਼ਹੂਦ ਬਾਰੇ ਉਹਨਾਂ ਨੇ ਲਿਖਿਆ ਹੈ, ਜਾਂ ਫਿਰ ਉਹਨਾਂ ਨੇ ਸ਼ਹਾਦਤਾਂ ਦੇ ਪਿੱਛੇ ਮੁਜੱਦਦ ਅਲਫ ਸਾਨੀ ਦਾ ਕਿਰਦਾਰ ਕੰਮ ਕਰਦਾ ਸੀਗਾ, ਜਿਹੜੀ ਉਹ ਸੋਚ ਹੈ ਨਕਸ਼ਬੰਦੀ ਸਿਲਸਿਲੇ ਦੀ, ਪੰਚਮ ਪਾਤਸ਼ਾਹ ਤੋਂ ਲੈ ਕੇ ਛੋਟੇ ਸਾਹਿਬਜ਼ਾਦੇ ਦੀਆਂ ਸ਼ਹੀਦੀਆਂ ਤੱਕ ਜਿਹਨੇ ਆਪਣਾ ਅਸਰ ਪਾਇਆ, ਉਸ ਤੋਂ ਬਾਅਦ ਉਸੇ ਹੀ ਚੀਜ਼ ਨੂੰ ਉਹ ਕਮਿਊਨਲ ਅਵਾਰਡ ਦੇ ਵਿੱਚ ਵਰਤਦੀ ਦੇਖਦੇ ਨੇ, ਤਾਂ ਸਾਨੂੰ ਪਤਾ ਲੱਗਦਾ ਕਿ ਕਪੂਰ ਸਿੰਘ ਇੱਕ ਮੌਲਿਕ ਜੀਨੀਅਸ ਹੈ।